ਸਰ ਰਾਮੂਵਾਲੀਆ ਸਾਹਿਬ, ਜੇ ਮੈਂ ਤੁਹਾਡੇ ਤੋਂ ਸਮਝਾਂ, ਕਿਉਂਕਿ ਤੁਸੀਂ ਹਰਕਿਸ਼ਨ ਸਿੰਘ ਸੁਰਜੀਤ ਦੇ ਬਹੁਤ ਨੇੜੇ, ਤੁਸੀਂ ਉਹਨਾਂ ਦੇ ਸਾਥੀ ਰਹੇ, ਔਰ ਟੌਹੜਾ ਸਾਹਿਬ ਤੇ ਅਕਸਰ ਇਹ ਵੀ ਗੱਲ ਆਉਂਦੀ ਰਹੀ ਕਿ ਉਹ ਹਰਕਿਸ਼ਨ ਸਿੰਘ ਸੁਰਜੀਤ ਦੇ ਨੇੜੇ ਆ।
ਸੁਰਜੀਤ ਨਾਲ ਜਿਸ ਤਰ੍ਹਾਂ ਦੋਸਤੀ ਦੀਆਂ ਕਹਾਣੀਆਂ ਬਾਹਰ ਘੜੀਆਂ ਗਈਆਂ, ਉਵੇਂ ਨਹੀਂ ਸੀ। ਮੈਂ ਕਿਉਂਕਿ ਤੁਹਾਡਾ ਟੈਲੀਵਿਜ਼ਨ ਸੰਸਾਰ ਭਰ ਵਿੱਚ ਇੱਕ ਸਥਾਨ ਰੱਖਦਾ ਤੇ ਮੈਂ ਕੋਈ ਗੱਲ ਪੱਖਪਾਤੀ ਨਹੀਂ ਕਰਨੀ। ਟੌਹੜਾ ਸਾਹਿਬ ਇਸ ਗੱਲੋਂ ਸੀ ਵੀ ਉਹ ਜ਼ਿਆਦਾ ਕਰੜੀ ਸਿੱਖੀ ਦੀ ਗੱਲ ਦੀ ਥਾਂ ਤੇ ਸਿੱਧਾ ਸਿੱਖਾਂ ਦੇ ਭਲੇ ਦੇ ਵਿੱਦਿਅਕ ਖੇਤਰ ਵਿੱਚ, ਉਹਨਾਂ ਨੂੰ ਨੌਕਰੀਆਂ ਦੇਣ ਦੇ ਖੇਤਰ ਵਿੱਚ, ਧਰਮ ਪ੍ਰਚਾਰ ਦੇ ਖੇਤਰ ਵਿੱਚ, ਇਤਿਹਾਸ ਜੋੜਨ 'ਚ ਸੁਰਜੀਤ ਕਦੇ ਦਖਲ ਨਹੀਂ ਸੀ ਦਿੰਦੇ। ਕੇਵਲ ਇਹ ਉਹ ਜ਼ਰੂਰ ਸੀ ਕਿ ਉਹ ਆਲ ਇੰਡੀਆ ਪੋਲੀਟੀਕਲ ਪਾਰਟੀਆਂ ਵਿੱਚ ਟੌਹੜਾ ਸਾਹਿਬ ਦੇ ਸਥਾਨ ਵਿੱਚ ਉਹਨਾਂ ਨੇ ਵੀ ਚਮਕਾਉਣ ਦੀ, ਉਹਨਾਂ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਕੁ ਉਹਨਾਂ ਦੀ ਦੋਸਤੀ ਸੀਗੀ ਜੋ ਮੈਂ ਵੇਖੀ ਹੈ, ਕਿਉਂਕਿ ਮੈਂ ਸਵੇਰੇ 23 ਸਾਲ ਮੈਂ ਸਵੇਰੇ 6:30 ਵਜੇ ਤੋਂ 2 ਘੰਟੇ ਲਈ ਸੁਰਜੀਤ ਕੋਲ ਅਖਬਾਰ ਪੜ੍ਹਨ ਜਾਂਦਾ ਸੀ। ਮੇਰੇ ਬਾਪੂ ਜੀ ਦੇ ਉਹ ਮਿੱਤਰ ਸਨ, ਕਮਿਊਨਿਸਟ ਸੀ ਮੇਰੇ ਪਿਤਾ ਵੀ, ਉਹ ਵੀ। ਤਾਂ ਮੇਰੇ ਨਾਲ ਉਹਦੀ ਦੋਸਤੀ ਪੈ ਗਈ। ਮੈਂ ਕਮਿਊਨਿਸਟ ਨਹੀਂ ਸੀ ਨਾ ਹਾਂ, ਉਹਦੇ ਵਿੱਚ ਦੋਸਤੀ ਪੈ ਗਈ। ਤੇ ਮੈਂ ਉਦੋਂ ਦੇਖਿਆ ਵੀ ਟੌਹੜਾ ਸਾਹਿਬ ਕਦੇ ਕਦੇ ਫੋਨ ਆ ਜਾਂਦਾ ਸੀ, ਪਰ ਮੈਂ ਘਰੇ ਆਏ ਮਿਲਣ ਇਹ 2-3 ਤੋਂ ਵੱਧ ਵਾਰ ਨਹੀਂ ਦੇਖੇ। ਪਰ ਉਹ ਟੌਹੜਾ ਸਾਹਿਬ ਰਾਏ ਬਹੁਤ ਕਰਦੇ ਸੀ। ਅੰਤਕਾਲ ਤੁਸੀਂ ਭਾਵੇਂ ਪੜਤਾਲ ਕਰ ਲਿਓ, ਛਾਣਨੀ ਨਾਲ ਛਾਣ ਲਿਓ, ਤੇ ਚਾਹੇ ਬਰੀਕ ਤੋਂ ਬਰੀਕ ਕੱਪੜੇ ਨਾਲ ਪੁਣ ਛਾਣ ਕਰ ਲਿਓ ਕੱਪੜੇ ਦੀ, ਲੇਕਿਨ ਟੌਹੜਾ ਸਾਹਿਬ ਨੇ ਸੁਰਜੀਤ ਤੋਂ ਸਿੱਖੀ ਦੇ ਕੰਮਾਂ 'ਚ ਕੋਈ ਅਗਵਾਈ ਨਹੀਂ ਲਈ, ਸਲਾਹ ਜ਼ਰੂਰ ਲਈ ਹੈ ਜੋ ਮੈਂ ਨੇੜਿਓਂ ਦੇਖਿਆ।
ਜੀ,
ਬਾਕੀ ਜੋ ਤੁਸੀਂ ਜੇ ਮੈਨੂੰ ਹੁਣੇ ਹੀ ਟਾਈਮ ਦੇ ਦਿਓ, ਮੈਂ ਇੱਕ ਦੋ ਗੱਲਾਂ ਟੌਹੜਾ ਸਾਹਿਬ ਦੀਆਂ ਕਹਿ ਦਿਆਂ।
ਬਿਲਕੁਲ, ਤੁਸੀਂ ਜਿਹੜੀ ਤੁਹਾਡੀ ਯਾਦ ਤੁਹਾਨੂੰ ਲੱਗਦਾ ਕਿ ਕੋਈ ਕਰਨ ਵਾਲੀ ਗੱਲ ਅੱਜ ਦੇ ਦਿਨ 100 ਸਾਲ ਬਾਅਦ ਅਸੀਂ
ਮੈਂ ਅੱਜ ਦੇ ਦਿਨ ਇਹੀ ਕਰਨੀ ਹੈ ਵੀ ਟੌਹੜਾ ਸਾਹਿਬ ਦੀ ਮੈਂ ਨਤੀਜਾ ਕੱਢਿਆ, ਸਰਦਾਰ ਹਰਜਿੰਦਰ ਸਿੰਘ ਰੰਧਾਵਾ ਸਾਹਿਬ, ਮੈਂ ਨਤੀਜਾ ਕੱਢਿਆ ਕਿ ਲਗਨ ਤੇ ਰੁਝਾਨ ਤੇ ਤੜਪ ਸਿੱਖੀ ਵਿੱਚ ਉਹਨਾਂ ਕੋਲ ਬਹੁਤ ਸੀ, ਉਹ ਲਾਗੂ ਵੀ ਕਰਨਾ ਚਾਹੁੰਦੇ ਸੀ, ਪਰ ਰੁਝਾਨ ਸਿੱਖੀ ਪ੍ਰਤੀ ਨੂੰ ਧਨਵਾਨ ਤੇ ਧਨਵਾਨ ਦੇ ਸਾਹਮਣੇ ਥੋੜ੍ਹੀਆਂ ਜਿਹੀਆਂ ਰਸਤੇ 'ਚ ਰੁਕਾਵਟਾਂ ਆਉਂਦੀਆਂ ਰਹੀਆਂ। ਮਿਸਾਲ ਦੇ ਤੌਰ ਤੇ ਉਹਨਾਂ ਨੇ ਪਹਿਲਾਂ ਬਹੁਤ ਵਾਰੀ ਕਿਹਾ ਵੀ ਫਤਿਹਗੜ੍ਹ ਸਾਹਿਬ ਟੈਕਨੀਕਲ ਯੂਨੀਵਰਸਿਟੀ ਬਣਾ ਦਿਓ। ਬਾਦਲ ਸਾਹਿਬ ਨੇ ਕਦੇ ਉੱਥੇ ਨਾ ਛੇੜੀ ਗੱਲ ਦਿੱਲੀ। ਇੱਕ ਦਿਨ ਮੈਨੂੰ ਫੋਨ ਆਇਆ ਵੀ ਬਲਵੰਤ, ਵੀ ਮੈਂ ਤੈਨੂੰ ਪੁੱਤ ਕਹਿਣਾ ਵੀ ਜੇ ਫਤਿਹਗੜ੍ਹ ਸਾਹਿਬ ਟੈਕਨੀਕਲ ਯੂਨੀਵਰਸਿਟੀ ਨਾ ਬਣੀ ਤੇ ਆਪਣੀ ਬੇਇੱਜ਼ਤੀ ਹੈ, ਤੇ ਮੈਂ ਤੇਰੇ ਚੇਅਰਮੈਨ ਤੇ ਤੇਰੇ ਨਾਲ ਚਾਹ ਪੀਣ ਆਉਣਾ। ਇੱਥੋਂ ਤੱਕ ਜਾ ਵੜਦੇ ਸੀ।
ਤਾਂ ਅੱਜ ਚਾਹ ਪੀਣ ਆ ਗਏ, ਤਾਂ ਮੇਰੇ ਚੇਅਰਮੈਨ ਨੂੰ ਮੈਂ ਕਿਹਾ ਜੀ ਟੌਹੜਾ ਸਾਹਿਬ ਆਉਂਦੇ ਆ 40 ਮਿੰਟ ਤਾਈਂ। ਉਹਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਐਡਾ ਦੁਨੀਆ ਦਾ ਸਿੱਖਾਂ ਦਾ ਲੀਡਰ ਇੱਕ ਤੋਂ। ਕਹਿੰਦੇ ਜੀ ਆਪਾਂ ਚੱਲਦੇ ਹਾਂ। ਆਏ ਤਾਂ ਮੈਂ ਕਿਹਾ ਜੀ ਕਿਵੇਂ ਕਰੀਏ? ਬਸ ਕਹਿੰਦੇ ਚਾਹ ਪੀ ਲਈ। ਮੈਂ ਜੀ ਬਲਵੰਤ ਸਿੰਘ ਮੇਰਾ ਸੇਵਕ ਹੈ, ਸਾਡਾ ਭਰਾ ਹੈ, ਬੱਚਾ ਸਾਡਾ। ਤੇ ਮੈਂ ਕਿਹਾ ਅਸੀਂ ਟੈਕਨੀਕਲ ਯੂਨੀਵਰਸਿਟੀ ਬਣਾਤੀ, ਮੈਂ ਤੇ ਸਰਦਾਰ ਅਲੀ ਜਸਟਿਸ ਚੇਅਰਮੈਨ ਨੇ। ਇੱਥੇ ਮੈਂ ਦੇਖਿਆ ਉਹਨਾਂ ਨੂੰ, ਮੇਰੇ ਨਾਲ ਬਹੁਤੇ ਖੁਸ਼ ਨਹੀਂ ਸੀ। ਮੈਨੂੰ ਕਹਿੰਦਾ ਵੀ ਤੈਨੂੰ ਤੇ ਸਰਦਾਰ ਅਲੀ ਨੂੰ ਸਰੋਪਾ ਦੇਣਾ, ਸਾਨੂੰ ਅੰਮ੍ਰਿਤਸਰ ਸੱਦ ਕੇ ਸਰੋਪਾ ਦਿੱਤਾ ਤੇ ਨਾਲੇ ਸਟੇਜ ਤੋਂ ਕਿਹਾ ਵੀ ਇਸ ਤਰ੍ਹਾਂ ਹੈ। ਬਾਕੀ ਮੈਂ ਉਹਨਾਂ ਨੂੰ ਬਹੁਤ ਸਾਰੀਆਂ ਲੀਡਰਸ਼ਿਪ ਦੇ ਗੁਣਾਂ ਵਿੱਚ ਉਹ ਸੰਪੰਨ ਸੀ। ਤੁਸੀਂ ਯਕੀਨ ਮੰਨਿਓ, ਕਹਿੰਦੇ ਬਾਦਲ ਸਾਹਿਬ ਨੂੰ ਵੀ ਹੈ ਵੀ ਉਹਨੇ ਆਮ ਘਰਾਂ ਦੇ ਮੁੰਡੇ ਮੂਹਰੇ ਲਿਆਂਦੇ, ਪਰ ਉਹਨਾਂ ਦੀ ਇਮਤਿਹਾਨ ਦੇ ਪਰਚੇ 'ਚ ਸਿੱਖੀ ਗਿਆਨ, ਸਿੱਖ ਇਤਿਹਾਸ, ਸਿੱਖ ਪਿਛੋਕੜ ਤੇ ਸਿੱਖ ਪਰਿਵਾਰ ਦਾ ਸਿੱਖ ਪੁਣਾ ਬਾਦਲ ਸਾਹਿਬ ਦੇ ਦਿਮਾਗ 'ਚ ਨਹੀਂ ਸੀ ਹੁੰਦਾ। ਸਿਰਫ ਵੋਟਾਂ 'ਚ ਭੱਜ ਨੱਠ ਕਰਨ ਦੀ ਉਹਦੀ ਕਿੰਨੀ ਤਾਕਤ ਹੈ, ਇਹ ਹੁੰਦੇ ਸੀ। ਮੈਂ ਗਲਤ ਨਹੀਂ ਕਹਿ ਰਿਹਾ, ਲੇਕਿਨ ਟੌਹੜਾ ਸਾਹਿਬ ਦੇ ਦਿਮਾਗ 'ਚ ਪ੍ਰਚਾਰ ਹੁੰਦਾ ਸੀ ਤੇ ਸੰਸਥਾਵਾਂ ਹੁੰਦੀਆਂ ਸੀ ਤੇ ਦੁਨੀਆ ਭਰ ਵਿੱਚ ਜਿਹੜੀ ਉਹਦੀ ਜ਼ਿੰਮੇਵਾਰੀ ਸੀ ਉਹਦੇ ਉੱਤੇ ਆਪਣਾ ਉਹ ਟਾਈਮ ਦਿੰਦੇ ਰਹੇ। 50 ਦੇ ਕਰੀਬ ਕਾਲਜ ਤੇ ਵੱਡੀਆਂ ਸੰਸਥਾਵਾਂ, ਮੈਂ ਬਹੁਤ ਵਾਰੀ ਉਹਨਾਂ ਦੇ ਨਾਲ ਗਿਆ। ਵੱਡੀਆਂ ਸੰਸਥਾਵਾਂ ਮੈਨੂੰ ਪੈਸੇ ਦਿੰਦੇ, ਸਾਧਨ ਲੈਂਦੇ, ਅਮਰੀਕਾ ਤੱਕ ਬੇਨਤੀ ਕਰਦੇ ਦੇਖੇ। ਇੱਕ ਵਾਰੀ ਮੈਂ ਉਹਨਾਂ ਨੂੰ ਸਟੈਂਡ ਲੈਂਦੇ ਦੇਖਿਆ, ਠੀਕ ਹੈ ਮੈਂ ਹੀ ਸੀ ਉਹ, 9 ਐਮਪੀ ਜਿੱਤ ਗਏ। ਸਰਦਾਰ ਰੰਧਾਵਾ ਸਾਹਿਬ ਐਮਪੀ 9 ਜਿੱਤ ਗਏ ਅਕਾਲੀ ਦਲ ਦੇ, 2 ਰਾਜ ਸਭਾ, 7 ਅਸੀਂ ਲੋਕ ਸਭਾ, ਤੇ ਲੀਡਰ ਚੁਣਨਾ ਸੀ। ਮੈਂ ਬਾਂਹ ਚੱਕ ਕੇ ਕਹਿਣਾ ਕਿ ਬਾਦਲ ਸਾਹਿਬ ਦਾ ਪੱਕਾ ਖਿਆਲ ਸੀ, ਮੈਂ ਹੁਣ ਨਾਂ ਤਾਂ ਕੀ ਲੈਣਾ, ਉਹ ਸੁਰਗਵਾਸੀ ਹੋ ਗਏ ਬੰਦੇ ਮੁਕਤਸਰ ਵੱਲ ਦੇ, ਵੀ ਉਹਨੂੰ ਲੀਡਰ ਬਣਾਉਣਾ, ਬਣਾਉਣਾ ਹੀ ਉਹਨੂੰ ਹੈ, ਰਾਮੂਵਾਲੀਆ ਬਣਨ ਨਹੀਂ ਦੇਣਾ। ਮੈਂ ਕਿਹਾ ਜੀ ਇਸ ਤਰ੍ਹਾਂ ਹੈ। ਉਹ ਮੈਨੂੰ ਕਹਿੰਦਾ ਬਲਵੰਤ ਵੀ ਹੱਕ ਤੇਰਾ, ਤੈਨੂੰ ਤਜਰਬਾ, ਤੂੰ ਅੰਗਰੇਜ਼ੀ ਤੇਜ਼ ਬੋਲਦਾ, ਪੜ੍ਹਦਾ ਬਹੁਤ ਹੈ, ਤੈਨੂੰ ਜਾਣਦੇ ਆ, ਤੈਨੂੰ ਬਣਾਵਾਂਗੇ। ਤਲਵੰਡੀ ਸਾਹਿਬ ਵੀ ਕੋਲੇ ਸੀ। ਫਿਰ ਜਦੋਂ ਇਹ ਦੋਏ ਰਾਜ ਸਭਾ ਚੋਂ ਆ ਗਏ, 7 ਅਸੀਂ ਬਹਿ ਗਏ, ਤਾਂ ਕਹਿਣ ਲੱਗੇ ਵੀ ਦੱਸੋ ਕਿਵੇਂ ਕਰਨਾ। ਮੈਂ ਤੁਹਾਡੇ ਰਾਹੀਂ ਬਹੁਤ ਹੌਸਲੇ ਨਾਲ ਤੇ ਧੰਨਵਾਦ ਨਾਲ ਦਿੰਦਾ। ਬਾਦਲ ਸਾਹਿਬ ਕਹਿੰਦੇ ਜੀ ਠੀਕ ਹੈ, ਫਿਰ ਇਹਨਾਂ ਨੂੰ ਮੁਕਤਸਰ ਵਾਲੇ ਸਰਦਾਰ ਦਾ ਨਾਂ ਲਾ ਕੇ ਇਹਨਾਂ ਨੂੰ ਬਣਾ ਦਈਏ। ਟੌਹੜਾ ਸਾਹਿਬ ਕਹਿੰਦੇ ਬਾਦਲ ਸਾਹਿਬ ਨਾ ਤੁਸੀਂ ਆਪ ਐਮਪੀ ਹੈ ਤੇ ਨਾ ਤੁਹਾਡੇ ਕੁਦਰਤੀ ਪਰਿਵਾਰ ਚੋਂ ਕੋਈ ਐਮਪੀ ਹੈ। ਅੱਜ ਜਿਹੜਾ ਅਸੀਂ ਬੈਠੇ ਹਾਂ ਸਾਰੇ 9 ਜਾਣੇ, ਫਿਲਹਾਲ ਤੁਹਾਡੇ ਪਰਿਵਾਰ ਚੋਂ ਕੋਈ ਨਹੀਂ, ਪਰਿਵਾਰ ਕੋਈ ਨਹੀਂ, ਯਾਰ ਐਮਪੀ ਹੋ ਸਕਦਾ।
ਅਸੀਂ ਪੰਥਕ ਐਮਪੀ ਹਾਂ, ਅਸੀਂ ਚੁਣਾਂਗੇ। ਇੱਕ ਮਿੰਟ ਲਾਇਆ, ਕਹਿੰਦੇ ਮੈਂ ਸਾਰੀਆਂ ਗੱਲਾਂ ਦੇਖ ਕੇ, ਸਾਨੂੰ ਦੋ ਕਮਰੇ ਮਿਲਣੇ ਸੀ ਸੈਕਟਰੀਏਟ 'ਚ ਮਿਲੇ, ਉੱਥੇ ਮੈਂ ਬਹਿੰਦਾ ਰਿਹਾ। ਕਹਿੰਦੇ ਜੀ ਰਾਮੂਵਾਲੀਆ ਲੀਡਰ ਹੋਊਗਾ ਸਾਡੇ ਨੌਆਂ ਵਿੱਚੋਂ। ਤਲਵੰਡੀ ਸਾਹਿਬ ਨਾਲ ਗੱਲ ਕਰਕੇ ਆਏ ਹੋਣੇ ਆ। ਉਹ ਕਹਿੰਦੇ ਇਹਦਾ ਨਾਂ ਤੇ ਕਹਿਣ ਦੀ ਕੀ ਲੋੜ ਆ ਜਦੋਂ ਕੁਦਰਤੀ ਇਹੀ ਲੀਡਰ ਹੈ, ਤੇ ਮੈਨੂੰ ਲੀਡਰ ਬਣਾ ਕੇ ਛੱਡਿਆ। ਮੈਂ ਨਹੀਂ ਕਹਿੰਦੇ, ਮੈਂ ਇਸ ਕਰਕੇ ਗੁਣ ਗਾਇਨ ਕਰਦਾ, ਮਤਲਬ ਇਸ ਗੱਲ ਤੇ ਪੱਕੇ ਸੀ ਵੀ ਅੰਦਰ ਕਿਵੇਂ ਕਰਨਾ। ਇੱਕ ਮੈਂ ਰਾਜਨੀਤਿਕ ਜਿਹੜੀ ਸੂਝ-ਬੂਝ ਸੀ ਟੌਹੜਾ ਸਾਹਿਬ ਵਿੱਚ ਬਹੁਤ ਸੀ। ਉਹਨਾਂ ਨੂੰ ਐਂਟੀ ਰਾਮਾ ਰਾਓ ਨਾਲ ਗੱਲਾਂ ਕਰਦੇ ਦੇਖਿਆ ਮੈਂ, ਉਹਨਾਂ ਕੋਲੇ ਵੀਪੀ ਸਿੰਘ ਆਪ ਚੱਲ ਕੇ ਜਾਂਦਾ ਦੇਖਿਆ ਮੈਂ। ਉਹਨਾਂ ਨਾਲ ਦੇ ਸਾਹਮਣੇ ਕਿੰਨੀ ਵਾਰੀ ਜਦੋਂ ਵੀ ਕਦੇ ਇਕੱਠੇ ਹੋਣਾ, ਜੇ 10 ਬੰਦੇ ਇਕੱਠੇ ਆ, 20 ਇਕੱਠੇ ਆ, ਜੇ ਸਰਦਾਰ ਮਨਮੋਹਨ ਸਿੰਘ ਆ ਗਏ, ਧਰਮ ਨਾਲ ਮੈਂ ਕਹਿੰਦਾ ਮੇਰੇ ਤੇ ਇੰਨਾ ਅਸਰ ਹੈ, ਸਰਦਾਰ ਮਨਮੋਹਨ ਸਿੰਘ ਗੱਡੀਓਂ ਉਤਰਦੇ, ਹਾਰ ਵੀ ਨਹੀਂ ਸੀ ਪਾਉਂਦੇ, ਸਿੱਧਾ ਟੌਹੜਾ ਸਾਹਿਬ ਕੋਲ ਹੀ ਜਾਂਦੇ ਸੀ।
ਕਮਾਲ।
ਇਸ ਲਈ ਮੈਂ ਇਹਨਾਂ ਰਾਜਨੀਤਿਕ ਸੂਝਵਾਨਾਂ, ਸ਼ਕਤੀਵਾਨਾਂ ਵਿੱਚ ਵੀ ਉਹਨਾਂ ਦਾ ਸਤਿਕਾਰ ਸੀ। ਜਿੰਨੀ ਕੁ ਉਹਨਾਂ ਦੀ ਸਮਰੱਥਾ ਸੀ ਤੇ ਜਿੰਨਾ ਕੁ ਉਹਨਾਂ ਅਕਾਲੀ ਦਲ ਵਿੱਚ ਜ਼ੋਰ ਸੀ, ਉਹਦੇ ਮੁਤਾਬਕ ਉਹ ਅਕਾਲੀ ਦਲ ਵਿੱਚ ਵਰਕਰਾਂ ਨੂੰ ਵੀ ਐਡਜਸਟ ਕਰਦੇ ਸੀ, ਤੇ ਜਿੰਨਾ ਕੁ ਉਹਨਾਂ ਦਾ ਸ਼੍ਰੋਮਣੀ ਕਮੇਟੀ ਦੇ ਸਾਧਨ ਜਿੰਨੇ ਕੁ ਹੱਥ 'ਚ ਆਏ, ਓਨੇ ਕੁ ਉਹਨਾਂ ਨੇ ਵਿੱਦਿਅਕ ਖੇਤਰ ਵਿੱਚ ਵੀ ਬਹੁਤ ਜ਼ੋਰਦਾਰ ਕੰਮ ਕੀਤਾ। ਜਿਹੜਾ ਉਹ ਟੈਕਨੀਕਲ ਯੂਨੀਵਰਸਿਟੀ ਬਣਾਉਣ ਲਈ ਮੇਰੇ ਕੋਲ ਤੇ ਚੇਅਰਮੈਨ ਸਰਦਾਰ ਅਲੀ ਕੋਲ ਚੱਲ ਕੇ ਗਏ, ਉੱਥੋਂ ਮੈਂ ਉਹਨਾਂ ਨੂੰ ਉਸ ਦਿਨ ਦੋਵੇਂ ਹੱਥ ਜੋੜ ਕੇ ਕਿਹਾ ਜੀ ਇੰਨੀ, ਉਹ ਕਹਿੰਦਾ ਨਹੀਂ ਜੀ ਇਹ ਗਿਆਂ ਬਿਨਾਂ ਕੰਮ ਬਣਦਾ ਨਹੀਂ, ਨਾਲੇ ਟੀਚਰ ਜੀ ਕਰਤੀ ਵੀ ਮਰੇ ਬਿਨਾਂ ਸੁਰਗਾਂ ਨੂੰ ਨਹੀਂ ਜਾਈਦਾ। ਇਸ ਲਈ ਮੈਂ ਮਹਿਸੂਸ ਕਰਦਾ ਜੀਵਨ ਸ਼ੁਰੂ ਵਿੱਚ ਉਹ ਕੀਰਤਨ ਵਿੱਚ ਸੀਗੇ, ਮੇਰਾ ਪੱਖ ਥੋੜਾ ਜਿਹਾ ਕਰਦੇ ਸੀ, ਮੈਂ ਲੁਕਾਉਂਦਾ ਨਹੀਂ, ਤੁਹਾਡੇ ਟੈਲੀਵਿਜ਼ਨ ਦੀ ਮਸ਼ਹੂਰੀ ਬਹੁਤ ਜ਼ਿਆਦਾ ਦੁਨੀਆ 'ਚ। ਉਹ ਮੇਰੇ ਬਾਪੂ ਜੀ ਕਵੀਸ਼ਰੀ ਕਰਦੇ ਸੀ ਤੇ ਇਹ ਵਾਜੇ ਉੱਤੇ ਕੀਰਤਨ ਕਰਦੇ ਸੀ। ਇੰਨੀ ਸਾਂਝ ਵਿੱਚ ਮੇਰੇ ਨਾਲ ਨੇੜਤਾ ਸ਼ੁਰੂ ਹੋਈ, ਪਰ ਮਗਰੋਂ ਹੌਲੀ ਹੌਲੀ ਮੈਂ ਚੂੰਕਿ ਬਾਦਲ ਦੇ ਨੇੜੇ ਗਿਣਿਆ ਜਾਂਦਾ ਸੀ, ਮੇਰੇ ਨਾਲ ਨੁਕਸਾਨ ਮੇਰਾ ਕਦੇ ਕੋਈ ਨਹੀਂ ਕੀਤਾ। ਉਹ ਕਹਿ ਦਿੰਦੇ ਸੀ ਪੁੱਤਰਾ ਸਾਰਿਆਂ ਨੂੰ ਬਰਾਬਰ ਸਮਝਿਆ ਕਰ। ਸੋ ਆਹ ਮੈਂ ਵੱਡੀਆਂ ਵੱਡੀਆਂ ਗੱਲਾਂ ਵਿੱਚ ਪਾਉਂਟਾ ਸਾਹਿਬ ਵਿੱਚ ਮੈਂ ਉਹਨਾਂ ਨੂੰ ਦੇਖਿਆ, ਪਟਨਾ ਸਾਹਿਬ ਦੇ ਗੁਰਦੁਆਰੇ ਦੇ ਮਾਮਲੇ 'ਚ ਮੈਂ ਉਹਨਾਂ ਦੇ ਨਾਲ ਗਿਆ, ਮਹਾਰਾਸ਼ਟਰ ਦੇ ਗੁਰਦੁਆਰਿਆਂ ਤੇ ਮਹਾਰਾਸ਼ਟਰ ਦੀਆਂ ਕਮੇਟੀਆਂ ਵਿੱਚ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਸਿੱਖੀ ਦੇ ਪੱਖੋਂ ਮੈਂ ਮੁੱਖ ਮੰਤਰੀਆਂ ਨੂੰ, ਸ਼ਰਦ ਪਵਾਰ ਨੂੰ ਮੈਂ ਉਹਨਾਂ ਨੂੰ ਮਿਲਦੇ ਦੇਖਿਆ, ਤੇ ਇੱਕ ਮਿਲਣ ਤੋਂ ਝਿਜਕ ਨਹੀਂ ਸੀ ਕਰਦੇ, ਹਾਲਾਂਕਿ ਹਸਤੀ ਉਹਨਾਂ ਦੀ ਵੱਡੀ ਸੀ। ਤੇ ਇਹੀ ਕਾਰਨ ਸੀ। ਮੈਂ ਚੰਗੀ ਤਰ੍ਹਾਂ ਤੁਹਾਨੂੰ ਅੱਜ ਤੁਹਾਡੇ ਲਈ ਸੁਨੇਹਾ ਦਿੰਦਾ, ਮੈਂ ਸਰਦਾਰ ਮਨਮੋਹਨ ਸਿੰਘ ਨੂੰ ਨੇੜੇ ਹੁੰਦਾ ਵੇਖ ਕੇ ਕਿਸੇ ਨੂੰ ਨਹੀਂ ਦੇਖਿਆ ਵੀ ਨੇੜੇ ਹੋ ਹੋ ਕੇ ਇੰਨੀ ਇੱਜ਼ਤ ਕਰਨ। ਉਹਨਾਂ ਦੇ ਸਾਹਮਣੇ ਖੜ ਜਾਂਦੇ ਸੀ, ਖੜ ਕੇ ਵੀ ਗੱਲ ਕਰ ਲੈਂਦੇ ਸੀ। ਇੱਕ ਦਿਨ ਮੈਨੂੰ ਸਿਰਫ ਡਰ ਕੇ ਮੂੰਹ ਮਨਮੋਹਨ ਸਿੰਘ ਨੇ ਮੇਰੀ ਗੱਲ ਟੋਕੀ, ਉਹਨੇ ਸਾਫ਼ ਦੱਸਤਾ ਉਹਨਾਂ ਨੇ। ਮੈਂ ਕਹਿੰਦਾ ਸੀ ਜੀ 155 ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ, ਮੈਂ ਮਿਨਿਸਟਰ ਸੀ, ਮੈਂ ਮਨਮੋਹਨ ਸਿੰਘ ਕੋਲ ਰਾਏ ਲਾਉਣ ਗਿਆ। ਮੈਂ ਕਿਹਾ ਜੀ 155 ਹੈ, ਇਹ ਧਰਮ ਪ੍ਰਚਾਰ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਦੇ ਮੈਂਬਰ, ਤੇ ਆਪਾਂ ਗਿਣਤੀ ਵਧਾ ਕੇ ਸ਼੍ਰੋਮਣੀ ਕਮੇਟੀ ਦੀ 185 ਨਾ ਕਰ ਦਈਏ, 30 ਬੀਬੀਆਂ ਚੁਣ ਕੇ ਆ ਜਾਇਆ ਕਰਨ, ਹਲਕੇ ਵਧਾ ਦਈਏ। ਸੁਰਜੀਤ ਨੂੰ ਮੈਂ ਪੁੱਛਿਆ, ਉਹ ਕਹਿੰਦਾ ਨਾ ਬਾਬਾ ਮੈਂ ਨਹੀਂ ਵਿੱਚ ਆਉਣਾ, ਪਰ ਉਹਦੇ ਨਾਲ ਗੱਲ ਕਰ ਲੈ, ਟੌਹੜਾ ਪਿੱਛੇ ਪੈ ਜੂ। ਮੈਂ ਜਦੋਂ ਸਰਦਾਰ ਮਨਮੋਹਨ ਸਿੰਘ ਨੂੰ ਕਿਹਾ, ਮੈਂ ਕਿਹਾ ਜੀ ਇਸ ਤਰ੍ਹਾਂ ਹੈ, ਕਹਿੰਦੇ ਟੌਹੜਾ ਸਾਹਿਬ ਨਾਲ ਨਾਰਾਜ਼ ਹੋ ਜਾਣ। ਮੈਂ ਕਿਹਾ ਜੀ ਜੇ ਤੁਹਾਨੂੰ ਮੇਰੇ ਤੇ ਇਤਬਾਰ ਹੈ ਤੇ ਮੈਂ ਤੁਹਾਨੂੰ ਕਹਿੰਦਾ ਵੀ ਨਾਰਾਜ਼ ਨਹੀਂ ਹੁੰਦੇ, ਉਹ ਆ ਕੇ ਕਹਿਣਗੇ ਵੀ ਮੈਨੂੰ ਪੁੱਛ ਲੈਂਦੇ, ਕਹਿੰਦੇ ਫਿਰ ਪੁੱਛ ਹੀ ਲੈਂਦੇ ਆ। ਉਹਨਾਂ ਨੇ ਫੋਨ ਕੀਤਾ, ਮਨਮੋਹਨ ਸੋਰਾਂ ਨੇ ਕੀਤਾ ਨਹੀਂ ਮੇਰੇ ਕਹਿਣ ਤੇ, ਪੁੱਛਿਆ ਵੀ ਧਰਮ ਪ੍ਰਚਾਰ ਤੇਜ਼ ਕਰਦੀਆਂ ਬੀਬੀਆਂ ਤੇ ਲਾ ਦਈਏ। ਅੱਜ ਸ਼੍ਰੋਮਣੀ ਕਮੇਟੀ ਦੇ 185 ਮੈਂਬਰ ਹੈ, 155 ਹੀ ਹੁੰਦੇ ਸੀ ਜਿਉਂ ਇਹ ਬਣੀ ਹੈ ਸ਼੍ਰੋਮਣੀ ਕਮੇਟੀ। ਮੈਂ ਮਿਨਿਸਟਰ ਸੀ ਤੇ ਮੇਰੀ ਗੱਲ ਮੰਨ ਲਈ। ਸਿਰਫ ਇੱਕ ਗੱਲ ਪੁੱਛੀ ਮਨਮੋਹਨ ਸਰਾਂ ਨੂੰ, ਤੁਹਾਨੂੰ ਕਹਿੰਦਾ ਕੌਣ ਹੈ? ਉਹ ਕਹਿੰਦੇ ਜੀ ਰਾਮੂਵਾਲੀਆ ਸਾਹਿਬ ਮੇਰੇ ਕੋਲੇ ਖੜੇ ਆ। ਕਹਿੰਦਾ ਇਹੋ ਜਿਹੇ ਪੰਗੇ ਲੈਂਦਾ ਹੁੰਦਾ, ਇਹ ਤੋਂ ਬਿਨਾਂ ਕਹਿੰਦੇ ਬਣਾ ਦਿਓ, ਯਾਨੀ ਕੋਈ ਦਿਲ 'ਚ ਨਹੀਂ ਸੀ ਰੱਖਦੇ। ਤਾਂ ਮੈਂ ਸਮਝਦਾ ਵੀ ਉਹਨਾਂ ਵਰਗਾ ਲੀਡਰ, ਫਿਕਰਮੰਦ, ਜ਼ਮੀਨ ਨਾਲ ਜੁੜੇ ਹੋਏ, ਆਮ ਘਰਾਂ ਦੀ ਪ੍ਰਤਿਭਾ ਤੇ ਉਹਨਾਂ ਦੀ ਮਹਾਨਤਾ ਉਹ ਉਹਨਾਂ ਵਿੱਚ ਬਹੁਤ ਸੀ। ਤੇ ਅੱਜ ਵੀ ਮੈਂ ਸਮਝਦਾ ਉਹਨਾਂ ਦੇ ਦਿੱਤੇ ਹੋਏ ਜਿਹੜੇ ਰਸਤੇ ਆ, ਪਥ ਪ੍ਰਦਰਸ਼ਕ, ਉਹਦੇ ਉੱਤੇ ਸ਼੍ਰੋਮਣੀ ਕਮੇਟੀ ਚੱਲਦੀ ਰਹਿੰਦੀ ਹੈ। ਪਰ ਮੈਂ ਆਖਿਰ ਵਿੱਚ ਇੱਕ ਰਾਏ ਤੁਹਾਨੂੰ ਦੇਣੀ ਹੈ ਵੀ ਕਦੇ-ਕਦੇ ਸ਼੍ਰੋਮਣੀ ਕਮੇਟੀ ਨੂੰ ਰਾਏ ਦੇਣ ਬਾਰੇ ਵੀ ਕਿਉਂ ਕੁ ਮਹੀਨਿਆਂ 'ਚ ਇੱਕ ਅੱਧਾ ਪ੍ਰੋਗਰਾਮ ਪੁੱਛ ਲਿਆ ਕਰੋ ਸਾਰੇ।
ਤੁਸੀਂ